ਹੈਡਮਾਸਟਰ ਦਾ ਧਿਆਨ ਪਾਣੀ ਦੀਆਂ ਟੂਟੀਆਂ ਵੱਲ ਨਹੀਂ ਹੋਣਾ ਚਾਹੀਦਾ ਵੀ ਟੂਟੀ ਨਹੀਂ ਚੱਲਦੀ, ਪੱਖਾ ਖਰਾਬ ਹੋ ਗਿਆ, ਫਿਊਜ਼ ਮੱਚ ਗਿਆ, ਬੱਲਬ ਫਿਊਜ਼ ਹੋ ਗਿਆ। ਨਾ, ਉਹਦਾ ਧਿਆਨ ਸਿਰਫ ਸੁਪਰਵਿਜ਼ਨ ਪੜ੍ਹਾਈ ਦੀ, ਟੀਚਰ ਦਾ ਧਿਆਨ ਸਿਰਫ ਟੀਚਿੰਗ ਵੱਲ ਹੋਣਾ ਚਾਹੀਦਾ।
ਮਾਨ ਸਾਹਿਬ, ਤੁਹਾਡੀ ਸੋਚ ਵਧੀਆ ਹੈ, ਬਦਲਾਅ ਵਾਲੀ ਸੋਚ ਹੈ, ਪਰ ਇਹ ਸੋਚ ਸਿਰਫ ਮਾਈਕ ਤੇ ਬੋਲਣ ਵੇਲੇ ਹੀ ਹੈ। ਅਸਲ ਤਸਵੀਰ ਕੁਝ ਹੋਰ ਹੈ। ਅਸਲ ਤਸਵੀਰ 'ਚ ਅਧਿਆਪਕ ਪੜ੍ਹਾ ਨਹੀਂ ਰਹੇ। ਅਸਲ ਤਸਵੀਰ 'ਚ ਅਧਿਆਪਕਾਂ ਦਾ ਕੰਮ ਪੜ੍ਹਾਉਣਾ ਨਹੀਂ ਰਿਹਾ। ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸੱਤਾ 'ਚ ਆਈ ਮਾਨ ਸਰਕਾਰ ਨੇ ਸਕੂਲਾਂ 'ਚ ਮੁਰੰਮਤ ਕਰਵਾਈ, ਪਖਾਨੇ ਬਣਵਾਏ ਤੇ ਇੱਥੋਂ ਤੱਕ ਕਿ ਪਖਾਨਿਆਂ ਦੀ ਮੁਰੰਮਤ ਕਰਵਾਈ। ਉਹਨਾਂ ਸਕੂਲਾਂ ਦਾ ਮਾਨ ਸਰਕਾਰ ਪਚਵੰਜਾ ਦਿਨ ਦੇ ਕਰੀਬ ਉਦਘਾਟਨ ਕਰੇਗੀ, ਜਿਸ ਦੀ ਸ਼ੁਰੂਆਤ ਹੋ ਗਈ। ਸੀਐਮ ਮਾਨ ਨੇ ਨਵਾਂ ਸ਼ਹਿਰ 'ਚ ਉਦਘਾਟਨ ਕੀਤਾ। ਕਿੰਨੇ ਸਕੂਲਾਂ ਦਾ ਉਦਘਾਟਨ ਕਰਨਾ ਹੈ, ਉਹ ਬਾਅਦ 'ਚ ਦੱਸਦੇ ਹਾਂ। ਪਹਿਲਾਂ ਤੁਸੀਂ ਇਹ ਮੈਸੇਜ ਦੇਖੋ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਆਪ ਦੇ ਸਿਆਸੀ ਵਿਰੋਧੀ ਪੋਸਟ ਕਰ ਰਹੇ ਨੇ। ਇੱਥੋਂ ਤੱਕ ਕਿ ਸਿੱਖਿਆ ਮੰਤਰੀ ਇਸ ਪੋਸਟ ਦੀ ਪੁਸ਼ਟੀ ਵੀ ਕਰ ਰਹੇ ਨੇ। ਇਸ ਪੋਸਟ 'ਚ ਅਧਿਆਪਕਾਂ ਨੂੰ ਪੜ੍ਹਾਉਣ ਤੋਂ ਇਲਾਵਾ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਣ ਦੇ ਲਈ ਕਿਹਾ ਗਿਆ ਹੈ। ਇਸ ਮੈਸੇਜ ਦੇ ਵਿੱਚ ਅੱਠ ਗੱਲਾਂ ਲਿਖੀਆਂ ਗਈਆਂ ਹਨ, ਜਿਨ੍ਹਾਂ ਦੇ ਵਿੱਚ ਉਦਘਾਟਨ ਸਮਾਰੋਹ ਦੌਰਾਨ ਸਕੂਲ ਮੁਖੀਆਂ ਵੱਲੋਂ ਸਮਾਰੋਹ 'ਚ ਸ਼ਮੂਲੀਅਤ ਲਈ ਇੱਕ ਵੀਡੀਓ ਮੈਸੇਜ ਸਕੂਲ ਦੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟ ਕੀਤਾ ਜਾਵੇ। ਪੋਸਟ ਪਾਉਣ ਸਮੇਂ ਹੈਸ਼ਟੈਗ ਪੰਜਾਬ ਸਿੱਖਿਆ ਕ੍ਰਾਂਤੀ ਜ਼ਰੂਰ ਵਰਤਿਆ ਜਾਵੇ। ਉਦਘਾਟਨ ਸਮਾਰੋਹ ਦਾ ਲਾਈਵ ਜ਼ਰੂਰ ਕੀਤਾ ਜਾਵੇ। ਵਿਦਿਆਰਥੀਆਂ, ਅਧਿਆਪਕਾਂ ਅਤੇ ਮਾਪਿਆਂ ਦੀ ਬਾਈਟ ਜ਼ਰੂਰ ਰਿਕਾਰਡ ਕੀਤੀਆਂ ਜਾਣ। ਇੰਸਟਾ, ਐਫਬੀ ਰੀਲਜ਼ ਬਣਾ ਕੇ ਪੋਸਟ ਕੀਤੀਆਂ ਜਾਣ। ਜਿਨ੍ਹਾਂ ਸਕੂਲਾਂ ਦੇ ਫੇਸਬੁੱਕ ਪੇਜ, ਇੰਸਟਾਗ੍ਰਾਮ ਅਤੇ ਐਕਸ ਨਹੀਂ ਹਨ, ਉਹ ਅੱਜ ਹੀ ਅਕਾਊਂਟ ਬਣਾ ਲੈਣ। ਉਦਘਾਟਨ ਦੀਆਂ ਸੋਸ਼ਲ ਮੀਡੀਆ ਤੇ ਘੱਟੋ-ਘੱਟ ਦਸ ਪੋਸਟਾਂ ਰੋਜ਼ਾਨਾ ਪਾਈਆਂ ਜਾਣ। ਹਰ ਪੋਸਟ ਤੇ ਲੋਗੋ ਤੇ ਹੈਸ਼ਟੈਗ ਜ਼ਰੂਰੀ ਹੈ। ਉਪਰੋਕਤ ਕੰਮ ਲਈ ਸਕੂਲ ਪੱਧਰ ਉੱਤੇ ਮਾਹਰ ਅਧਿਆਪਕਾਂ ਜਾਂ ਪ੍ਰੋਫੈਸ਼ਨਲਸ ਦੀ ਸਹਾਇਤਾ ਨਾਲ ਇਸ ਕੰਮ ਨੂੰ ਨੇਪਰੇ ਚਾੜ੍ਹ ਸਕਦੇ ਹਨ। ਇਹ ਮੈਸੇਜ ਸਾਹਮਣੇ ਆਇਆ ਤਾਂ ਸਾਰੀਆਂ ਸਿਆਸੀ ਪਾਰਟੀਆਂ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਗਏ। ਕਾਂਗਰਸ ਇਸ ਨੂੰ ਰਿਬਨਾਂ ਵਾਲੀ ਕ੍ਰਾਂਤੀ ਦੱਸ ਰਹੀ ਹੈ। ਪ੍ਰਤਾਪ ਬਾਜਵਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਉਂਦਿਆਂ ਲਿਖਿਆ ਕਿ ਰਿਬਨਾਂ ਦੀ ਕ੍ਰਾਂਤੀ ਵਿੱਚ ਪੰਜਾਬ ਵਾਸੀਆਂ ਦਾ ਸਵਾਗਤ ਹੈ, ਜਿੱਥੇ ਰਾਜਨੀਤਿਕ ਫੋਟੋ ਕਲਾਸਰੂਮ ਦੀਆਂ ਲਾਈਟਾਂ ਨਾਲੋਂ ਜ਼ਿਆਦਾ ਚਮਕਦੇ ਹਨ। ਪੱਚੀ ਹਜ਼ਾਰ ਤੋਂ ਵੱਧ ਤਖਤੀਆਂ ਵੀਹ ਕਰੋੜ ਰੁਪਏ ਖਰਚ ਕੀਤੇ ਗਏ ਅਤੇ ਕੁਝ ਸਕੂਲਾਂ ਵਿੱਚ ਅੱਠ ਤਖਤੀਆਂ, ਇੱਥੋਂ ਤੱਕ ਕਿ ਇੱਕ ਵਾਸ਼ਰੂਮ ਜਾਂ ਚਾਰ ਦੀਵਾਰੀ ਲਈ ਵੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਵਿੱਚੋਂ ਤਖਤੀ ਘੁਟਾਲੇ ਦੀ ਬਦਬੂ ਮਾਰ ਰਹੀ ਹੈ। ਜਦੋਂ ਨਾਮ ਪਲੇਟਾਂ ਨੋਟਬੁੱਕਾਂ ਨਾਲੋਂ ਵੱਧ ਹੁੰਦੀਆਂ ਨੇ ਅਤੇ ਉਦਘਾਟਨ ਬੁਨਿਆਦੀ ਢਾਂਚੇ ਨੂੰ ਚਮਕਾਉਂਦੇ ਹਨ, ਇਹ ਸ਼ਾਸਨ ਨਹੀਂ ਹੈ, ਇਹ ਸਿੱਖਿਆ ਦੇ ਨਾਮ ਤੇ ਦਿਨ ਦਹਾੜੇ ਲੁੱਟ ਹੈ।
ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ, ਇਹ ਗੈਰ ਪੰਜਾਬੀਆਂ ਦੀ ਸਰਕਾਰ, ਇਹ ਮਸ਼ਹੂਰੀਆਂ ਵਾਲੀ ਸਰਕਾਰ ਅਗਲਾ ਹਫਤਾ ਨੀਂਹ ਪੱਥਰ ਰੱਖਣੇ, ਫੋਟੋ ਆਫਸ ਕਰਨੇ, ਪਬਲਿਸਿਟੀ ਕਰਨੀ, ਇਹਦਾ ਹਫਤਾ ਮਨਾ ਰਹੀ ਹੈ। ਤਕਰੀਬਨ ਵੀਹ ਹਜ਼ਾਰ ਤੋਂ ਵੱਧ ਨੀਂਹ ਪੱਥਰ ਰੱਖੇ ਜਾ ਰਹੇ ਨੇ। ਕਈ ਕਈ ਸਕੂਲਾਂ ਦੇ ਵਿੱਚ ਸੱਤ ਤੋਂ ਅੱਠ ਨੀਂਹ ਪੱਥਰ ਨੇ। ਕੋਈ ਬਾਥਰੂਮ ਦਾ, ਕੋਈ ਬਾਹਰਲੀ ਕੰਧ ਦਾ, ਕੋਈ ਦਰਵਾਜ਼ੇ ਦਾ, ਕੋਈ ਬੂਹੇ ਦਾ, ਕੋਈ ਖਿੜਕੀ ਦਾ। ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਇਹ ਜਿਹੜਾ ਫੋਟੋ ਆਫ ਹੈ, ਇਹ ਕਲਾਸਰੂਮਸ ਨਾਲੋਂ ਤੇ ਸਕੂਲਾਂ ਨਾਲੋਂ ਵੱਧ ਚਮਕ ਰਿਹਾ।
ਉਧਰ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਪਹਿਲਾਂ ਦਿੱਲੀ ਬਰਬਾਦ ਕੀਤੀ, ਹੁਣ ਪੰਜਾਬ ਲੁੱਟਣ ਆ ਗਏ ਨੇ।
ਸਰਕਾਰੀ ਟੀਚਰਾਂ ਦੇ ਨੂੰ ਮਜਬੂਰ ਕਰ ਰਹੇ ਹੋ ਕਿ ਜਿਹੜੇ ਤੁਸੀਂ ਨੀਂਹ ਪੱਥਰ ਰੱਖਣੇ ਆ, ਉਹਨਾਂ ਦੀਆਂ ਫੋਟੋਆਂ ਆਪਣੇ ਆਪਣੇ ਐਕਸ ਅਕਾਊਂਟ ਤੇ ਪਾ ਕੇ ਤੇ ਨਾਲ ਹੈਸ਼ਟੈਗ ਯੂਜ਼ ਕਰਨਾ ਪੰਜਾਬ ਸਿੱਖਿਆ ਕ੍ਰਾਂਤੀ, ਤੇ ਭਗਵੰਤ ਮਾਨ ਦੀ ਫੋਟੋ ਲਾਉਣੀ ਆ। ਔਰ ਜਿਹੜੇ ਕਹਿੰਦੇ ਸੀ ਨੀਂਹ ਪੱਥਰ ਤਾਂ ਜੀ ਭਗਵੰਤ ਮਾਨ, ਮੈਨੂੰ ਯਾਦ ਹੈ ਜਦੋਂ ਆਪੋਜੀਸ਼ਨ ਸੀਗਾ, ਉਹ ਕਹਿੰਦਾ ਜੀ ਨੀਂਹ ਪੱਥਰ ਤੇ ਐਮਐਲਏ ਤੇ ਮੰਤਰੀ ਤੇ ਪੋਲੀਟੀਕਲ ਬੰਦੇ ਕਿਉਂ ਆਪਣਾ ਨਾਮ ਰਖਾਉਂਦੇ ਨੇ ਜੀ, ਇਹ ਤਾਂ ਰਾਜ ਮਿਸਤਰੀ ਬਣਾਉਂਦੇ ਨੇ ਜੀ। ਹੁਣ ਇੱਕ ਹਜ਼ਾਰਾਂ ਦੀ ਤਾਦਾਦ ਵਿੱਚ ਨੀਂਹ ਪੱਥਰਾਂ ਦੀ ਝੜੀ ਲਾਉਣ ਜਾ ਰਹੇ ਆ।
ਦਿੱਲੀ ਨੂੰ ਬਰਬਾਦ ਕਰਕੇ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਜੀ ਪੰਜਾਬ ਚਲੇ ਗਏ। ਅੱਜ ਮੈਨੂੰ ਹੈਰਾਨਗੀ ਹੋਈ ਜਦੋਂ ਮੈਂ ਉਹਨਾਂ ਨੂੰ ਦੇਖਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਟੀਚਰਾਂ ਨੂੰ ਇੱਕ ਫਰਮਾਨ ਜਾਰੀ ਕਰ ਦਿੱਤਾ ਕਿ ਤੁਸੀਂ ਸਾਰੇ ਟਵਿੱਟਰ ਤੇ ਖਾਤੇ ਖੋਲ੍ਹੋ, ਟਵਿੱਟਰ ਦੇ ਅਕਾਊਂਟ ਬਣਾਓ, ਔਰ ਜਦੋਂ ਕੋਈ ਐਮ ਐਲ ਏ, ਐਮ ਪੀ ਉਹਨਾਂ ਦਾ, ਕੋਈ ਮਿਨਿਸਟਰ ਉਹਨਾਂ ਦਾ ਸਕੂਲ 'ਚ ਆਵੇ, ਉਹਨੂੰ ਲਾਈਵ ਟੈਲੀਕਾਸਟ ਕਰੋ, ਉਹਦਾ ਆਉਣਾ ਜਾਣਾ ਔਰ ਸਕੂਲ ਦਾ ਪ੍ਰੋਗਰਾਮ। ਮਤਲਬ ਹੁਣ ਤੁਹਾਡੀਆਂ ਟੀਚਰਾਂ ਜਿਹੜੀਆਂ ਪੰਜਾਬ ਦੀਆਂ ਸੀਗੀਆਂ, ਇਹ ਵੀ ਆਮ ਆਦਮੀ ਮੀਡੀਆ, aam aadmi party ਦੀ ਸੋਸ਼ਲ ਮੀਡੀਆ ਦੀ ਟੀਮ ਬਣ ਗਈਆਂ ਨੇ। ਪੰਜਾਬ ਦੇ ਬੱਚਿਆਂ ਨੂੰ ਹੁਣ ਸਿੱਖਿਆ ਨਹੀਂ ਮਿਲੇਗੀ ਕੋਈ ਵੀ। ਇਹ ਟੀਚਰਾਂ ਨੂੰ ਵੀ ਇਹਨਾਂ ਨੇ ਆਪਣਾ ਵਲੰਟੀਅਰ, ਇਹਨਾਂ ਨੇ ਆਪਣਾ ਕਰਿੰਦਾ ਬਣਾ ਲਿਆ ਹੈ ਸੋਸ਼ਲ ਮੀਡੀਆ ਤੇ ਪੋਸਟ ਪਾਉਣ ਨੂੰ ਤੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਨੂੰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੀ ਮਹਾਨਤਾ ਦਾ।
ਟੀਚਰਾਂ ਨੂੰ ਇਦੋਂ ਅੱਗੇ ਹਦਾਇਤ ਕੀਤੀ ਗਈ ਹੈ ਕਿ ਆਪਦੀਆਂ WhatsApp ਦੀਆਂ ਡੀਪੀਆਂ ਭਗਵੰਤ ਮਾਨ ਦੀ ਲਾ ਕੇ ਤੇ ਇਹ ਲਿਖੋ ਪੰਜਾਬ ਸਿੱਖਿਆ ਕ੍ਰਾਂਤੀ। ਟਵਿੱਟਰ ਤੇ ਆਪਦੇ ਅਕਾਊਂਟ ਬਣਾਓ, ਉਹਦੇ ਤੇ ਲਾਈਵ ਇਹ ਸਾਰਾ ਕੁਝ ਚਲਾਓ। ਮੈਂ ਹੈਰਾਨ ਹੈ ਕਿ ਇਹ ਕਿਸ ਹੱਦ ਤੱਕ ਪਬਲਿਸਿਟੀ ਵਾਸਤੇ ਭੁੱਖ ਇਸ ਪਾਰਟੀ ਦੀ, ਇਸ ਸਰਕਾਰ ਦੀ ਹੈ। ਪੰਜਾਬ ਦੇ ਲੋਕ ਸਭ ਦੇਖ ਰਹੇ ਆ, ਸਭ ਜਾਣਦੇ।
ਇੱਕ ਪਾਸੇ ਵਿਰੋਧ ਹੋ ਰਿਹਾ, ਲੋਕ ਸਵਾਲ ਖੜੇ ਕਰ ਰਹੇ ਨੇ, ਵਿਰੋਧੀ ਧਿਰਾਂ ਸਵਾਲ ਖੜੇ ਕਰ ਰਹੀਆਂ ਨੇ, ਤਾਂ ਦੂਜੇ ਪਾਸੇ ਸਿੱਖਿਆ ਮੰਤਰੀ ਹਰਜੋਤ ਬੈਂਸ ਕਹਿ ਰਹੇ ਨੇ ਕਿ ਆਦੇਸ਼ ਅਸੀਂ ਦਿੱਤੇ ਨੇ, ਇਸ 'ਚ ਗਲਤ ਵੀ ਕੀ ਹੈ?
ਸੁਖਪਾਲ ਸਿੰਘ ਖਹਿਰਾ ਕਹਿੰਦੇ ਦਿਨ ਦੀ ਇੱਕ ਵੀਡੀਓ ਅਗਰ ਪਾਈ, ਦਸ ਵੀਡੀਓ ਪਾਉਣਗੇ ਟੀਚਰ, ਫਿਰ ਪੜ੍ਹਾਉਣਗੇ ਕਦੋਂ? ਅਗਰ ਟੀਚਰ ਨਾਲ ਪਾਉਣਗੇ ਤਾਂ ਕਿਸੇ ਸਟੂਡੈਂਟ ਦੀ ਡਿਊਟੀ ਲਾਉਣਗੇ, ਤਾਂ ਐਜੂਕੇਸ਼ਨ ਕਦੋਂ ਹੋਏਗੀ? ਕੀ ਬਾਉਂਡਰੀ ਵਾਲ ਦਾ ਉਦਘਾਟਨ ਕਰਨ ਨਾਲ?
ਦੋਸਤ, ਮੇਰੀ ਗੱਲ ਮੇਰੀ ਗੱਲ ਸੁਣੋ, ਇਹ ਹਜੇ ਸੈਸ਼ਨ ਦੀ ਸ਼ੁਰੂਆਤ ਹੈ।
ਹੂੰ
ਜੇ ਇੱਕ ਦਿਨ ਉਹ ਪਾ ਦੇਣਗੇ ਤਾਂ ਕੋਈ ਉਹ ਫਰਕ ਨਹੀਂ ਪਊਗਾ, ਪਰ ਇੱਕ ਨੈਰੇਟਿਵ ਦਾ ਫਰਕ ਪੜਦਾ ਪੈਂਦਾ।
ਨਹੀਂ, ਡੇਲੀ ਪਾਉਣਗੇ।
ਜਿਨ੍ਹਾਂ ਦੇ ਬੱਚੇ ਪੜ੍ਹਦੇ ਆ ਉੱਥੇ, ਉਹਨਾਂ ਨੂੰ ਕੌਨਫੀਡੈਂਸ ਆਉਂਦਾ।
ਹੂੰ।
ਜਨਾਬ ਸੀਐਮ ਸਾਹਿਬ ਤਾਂ ਅਧਿਆਪਕਾਂ ਦਾ ਕੰਮ ਸਿਰਫ ਪੜ੍ਹਾਉਣਾ ਕਹਿ ਰਹੇ ਨੇ, ਪਰ ਤੁਸੀਂ ਖੈਰ, ਦੋ ਹਜ਼ਾਰ ਬਾਈ ਤੋਂ ਬਾਅਦ ਹੁਣ ਤੱਕ ਦਸ ਹਜ਼ਾਰ ਤੋਂ ਵੱਧ ਸਕੂਲਾਂ 'ਚ ਮੁਰੰਮਤ ਜਾਂ ਉਹਨਾਂ ਤੇ ਚਾਰ ਦੀਵਾਰੀ ਹੋਈ ਹੈ, ਜਿਨ੍ਹਾਂ ਦਾ ਅੱਜ ਤੋਂ ਅਗਲੇ ਪਚਵੰਜਾ ਦਿਨਾਂ ਤੱਕ ਉਦਘਾਟਨ ਕੀਤਾ ਜਾਵੇਗਾ। ਪਹਿਲੀ ਵਾਰ ਇੰਨੇ ਵੱਡੇ ਪੱਧਰ ਤੇ ਹੋ ਰਹੇ ਨੇ ਉਦਘਾਟਨੀ ਸਮਾਗਮ। ਸਮਾਗਮਾਂ ਲਈ ਰੱਖੇ ਗਏ ਪੱਚੀ ਕਰੋੜ ਦੇ ਫੰਡ। ਸੀਨੀਅਰ ਸੈਕੰਡਰੀ ਸਕੂਲ ਲਈ ਪੱਚੀ ਹਜ਼ਾਰ, ਸੈਕੰਡਰੀ ਸਕੂਲ ਲਈ ਵੀਹ ਹਜ਼ਾਰ, ਐਲੀਮੈਂਟਰੀ ਸਕੂਲ ਨੂੰ ਪੰਜ ਹਜ਼ਾਰ ਰੁਪਏ ਮਿਲਣਗੇ। ਪ੍ਰਤੀ ਪੱਥਰ ਲਈ ਪੰਜ ਹਜ਼ਾਰ ਰੁਪਏ ਦਿੱਤੇ ਜਾਣਗੇ ਅਲੱਗ ਤੋਂ। ਮੁੱਖ ਮੰਤਰੀ, ਮੰਤਰੀ, ਵਿਧਾਇਕ, ਜ਼ਿਲ੍ਹਾ ਪਰਿਸ਼ਦ ਚੇਅਰਮੈਨ ਤੇ ਮੇਅਰ ਮੁੱਖ ਮਹਿਮਾਨ ਹੋਣਗੇ। ਸਾਢੇ ਦਸ ਹਜ਼ਾਰ ਸਕੂਲਾਂ 'ਚ ਸਮਾਗਮ ਹੋਣਗੇ, ਪੱਚੀ ਹਜ਼ਾਰ ਦੇ ਕਰੀਬ ਕੰਮਾਂ ਦੇ ਉਦਘਾਟਨ ਹੋਣਗੇ। ਦੋ ਹਜ਼ਾਰ ਬਾਈ ਤੋਂ ਬਾਅਦ ਹੁਣ ਤੱਕ ਸਕੂਲਾਂ 'ਚ ਹੋਏ ਕੰਮਕਾਜਾਂ ਦਾ ਉਦਘਾਟਨ ਹੋਵੇਗਾ। ਛੇ ਹਜ਼ਾਰ ਅੱਠ ਸੌ ਬਾਰਾਂ ਸਕੂਲਾਂ 'ਚ ਨਵੀਂ ਚਾਰ ਦੀਵਾਰੀ ਜਾਂ ਚਾਰ ਦੀਵਾਰੀ ਦੀ ਮੁਰੰਮਤ ਹੋਈ। ਪੰਜ ਹਜ਼ਾਰ ਤਿੰਨ ਸੌ ਨੜਿਨਵੇਂ ਨਵੇਂ ਕਲਾਸਰੂਮ ਤਿਆਰ ਕੀਤੇ ਗਏ। ਦੋ ਹਜ਼ਾਰ ਨੌ ਸੌ ਚੌਂਤੀ ਸਕੂਲਾਂ 'ਚ ਦੋ ਹਜ਼ਾਰ ਨੌ ਸੌ ਛਿਹੱਤਰ ਪਖਾਨੇ ਬਣਾਏ ਗਏ। ਸੱਤ ਹਜ਼ਾਰ ਇੱਕ ਸੌ ਛਿਆਹਠ ਪਖਾਨਿਆਂ ਦੀ ਮੁਰੰਮਤ ਕੀਤੀ ਗਈ। ਇੱਕ ਲੱਖ ਸੋਲਾਂ ਹਜ਼ਾਰ ਡਬਲ ਡੈਸਕ, ਟੇਬਲ ਤੇ ਕੁਰਸੀਆਂ ਦਿੱਤੀਆਂ ਗਈਆਂ। ਤਿੰਨ ਸੌ ਉਨਾਹਠ ਸਕੂਲਾਂ 'ਚ ਖੇਡ ਮੈਦਾਨ ਬਣਾਏ ਗਏ। ਜਨਾਬ, ਇਹ ਹੈ ਅਸਲੀ ਬਦਲਾਅ। ਸਕੂਲ 'ਚ ਟਾਇਲਟ ਦੀ ਮੁਰੰਮਤ ਕਰਵਾਉਣ ਦੇ ਉਦਘਾਟਨ ਹੋਣ ਲੱਗ ਪਏ ਨੇ। ਅਧਿਆਪਕਾਂ ਨੂੰ ਪੜ੍ਹਾਉਣ ਦੀ ਥਾਂ ਸੋਸ਼ਲ ਮੀਡੀਆ ਤੇ ਲਾਈਵ ਕਰਨ ਲਈ ਕਹਿ ਦਿੱਤਾ ਜਾਣ ਲੱਗ ਗਿਆ। ਸਵਾਲ ਪੁੱਛੇ ਜਾ ਰਹੇ ਨੇ ਕਿ ਇਹ ਸੀ ਬਦਲਾਅ? ਕੀ ਇਹੀ ਹੈ ਤੁਹਾਡੀ ਸਿੱਖਿਆ ਕ੍ਰਾਂਤੀ? ਕੀ ਇਹ ਹੈ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕੀਤਾ ਹੋਇਆ ਬਦਲਾਅ? ਪੰਜਾਬੀ ਸਿੰਗਰ ਦਾ ਗਾਣਾ ਕਾਰ ਰੀਬਨਾਂ ਵਾਲੀ, ਪਰ ਇੱਥੇ ਵਿਰੋਧੀ ਕਹਿ ਰਹੇ ਨੇ ਇਹ ਕਾਰ ਨਹੀਂ, ਇਹ ਸਰਕਾਰ ਰੀਬਨਾਂ ਵਾਲੀ। Bureau report, P T C news.